ਅਸੀਂ ਭ੍ਰਿਸ਼ਟ ਲੋਕਾਂ ਨੂੰ ਨਹੀਂ ਬਿਲਕੁਲ ਨਾਲ ਰੱਖਣਾ। ਮੈਂ ਤੁਹਾਨੂੰ ਇਸ ਗੱਲ ਦਾ ਯਕੀਨ ਦਿਵਾਉਣਾ ਚਾਹੁੰਦਾ ਕੋਟ ਫਤੂਹੀ ਦੇ ਵਿੱਚ ਕਿ ਤੁਹਾਡਾ ਦਾਸ ਇੱਕ ਅਹਿਮ ਪੋਜੀਸ਼ਨ 'ਚ ਪਾਰਟੀ ਦਾ। ਦਾਸ ਦੀ ਮਰਜ਼ੀ ਤੋਂ ਬਿਨਾਂ ਜਿਹੜਾ ਮਰਜ਼ੀ, ਜਿਹਦੀ ਮਰਜ਼ੀ ਕੰਪੇਨ 'ਚ ਕੋਈ ਫਿਰਦਾ ਰਹੇ, ਕੋਈ ਬੰਦਾ ਪਾਰਟੀ 'ਚ ਸ਼ਾਮਲ ਨਹੀਂ ਹੋ ਸਕਦਾ।
ਕੀ ਦਲਬੀਰ ਗੋਲਡੀ ਨੇ ਮੁੜ ਤੋਂ ਜੁਆਇਨ ਕਰ ਲਈ ਹੈ ਕਾਂਗਰਸ? ਗਿੱਦੜਬਾਹਾ ਵਿੱਚ ਰਾਜਾ ਵੜਿੰਗ ਦੀ ਪਤਨੀ ਅੰਮ੍ਰਿਤਾ ਵੜਿੰਗ ਲਈ ਦਲਬੀਰ ਗੋਲਡੀ ਮੰਗ ਰਹੇ ਨੇ ਵੋਟਾਂ। ਜੀ ਹਾਂ, ਦਲਬੀਰ ਗੋਲਡੀ ਅੰਮ੍ਰਿਤਾ ਵੜਿੰਗ ਲਈ ਵੋਟਾਂ ਮੰਗ ਰਹੇ ਨੇ, ਪਰ ਨਾਲ ਹੀ ਗੋਲਡੀ ਕਾਂਗਰਸ ਵਿੱਚ ਵਾਪਸੀ ਦਾ ਰਸਤਾ ਵੀ ਮੰਗ ਰਹੇ ਨੇ। ਗੋਲਡੀ ਪਿੰਡ-ਪਿੰਡ ਜਾ ਕੇ ਚੋਣ ਪ੍ਰਚਾਰ ਦਾ ਹਿੱਸਾ ਬਣ ਰਹੇ ਨੇ ਅਤੇ ਜ਼ੋਰ-ਸ਼ੋਰ ਦੇ ਨਾਲ ਲੋਕਾਂ ਨੂੰ ਕਾਂਗਰਸ ਨੂੰ ਜਿਤਾਉਣ ਦੀਆਂ ਅਪੀਲਾਂ ਕਰ ਰਹੇ ਨੇ, ਪਰ ਗੋਲਡੀ ਦੀਆਂ ਅਪੀਲਾਂ ਸ਼ਾਇਦ ਪ੍ਰਤਾਪ ਬਾਜਵਾ ਨੂੰ ਮਨਜ਼ੂਰ ਨਹੀਂ।
ਅਸੀਂ ਭ੍ਰਿਸ਼ਟ ਲੋਕਾਂ ਨੂੰ ਨਹੀਂ ਬਿਲਕੁਲ ਨਾਲ ਰੱਖਣਾ। ਅਸੀਂ ਜਿਹੜਾ ਪਰੰਪਰਾ ਕੰਮ ਹੈ ਕਿ ਬਾਪ ਦੀ ਜਗ੍ਹਾ ਮੁੰਡੇ ਨੂੰ ਟਿਕਟ, ਦੂਸਰਾ ਚੌਥੇ, ਅਸੀਂ ਸਾਰਾ ਕੰਮ ਬੰਦ ਕਰਾਂਗੇ। ਉਸੇ ਪਾਰਟੀ ਨੇ ਫਿਰ ਇਹਨੂੰ ਨਾਲ ਲੈ ਕੇ ਆਂਦਾ। ਉਹ ਜਿਹੜਾ ਕੋਈ 5-4 ਹਜ਼ਾਰ ਕੇਸ ਹੈ ਸੀ, ਉਹਨਾਂ ਦੇ ਸਾਰਿਆਂ ਨਾਲੋਂ ਪਹਿਲੇ ਇਹਨੇ ਸ਼ਰਤ ਰੱਖੀ ਕਿ ਜੇ ਹੁਣ ਮੈਨੂੰ ਤੁਸੀਂ ਮੇਰਾ ਧਰਮ ਤਬਦੀਲ ਕਰਵਾਉਣ ਹੀ ਲੱਗੇ ਹੋ ਤੇ ਉਹ ਜਿਹੜਾ 45-4600 ਬੈਨੀਫੀਸ਼ੀਅਰੀ ਸੀ ਲਾਭਪਾਤਰ, ਉਹਨਾਂ ਦੇ ਪੈਸੇ ਪਾ ਦਿਓ, ਨਹੀਂ ਤੇ ਕੰਮ ਫੇਰ ਮੇਰੇ ਤੇ ਅੱਗੇ ਚੱਲਦੇ ਰਹਿਣ। ਸੋ ਇਹ ਇਹਦੀ ਰਾਮ ਕਹਾਣੀ। ਹੁਣ ਮੈਂ ਆ ਜਾਵਾਂ ਜਿਹੜੀ ਗੱਲ ਰਾਣਾ ਗੁਰਜੀਤ ਸਿੰਘ ਜੀ ਨੇ ਕਹੀ। ਮੈਂ ਤੁਹਾਨੂੰ ਇਸ ਗੱਲ ਦਾ ਯਕੀਨ ਦਿਵਾਉਣਾ ਚਾਹੁੰਦਾ ਕੋਟ ਫਤੂਹੀ ਦੇ ਵਿੱਚ ਕਿ ਤੁਹਾਡਾ ਦਾਸ ਇੱਕ ਅਹਿਮ ਪੋਜੀਸ਼ਨ 'ਚ ਪਾਰਟੀ ਦੀ। ਦਾਸ ਦੀ ਮਰਜ਼ੀ ਤੋਂ ਬਿਨਾਂ ਜਿਹੜਾ ਮਰਜ਼ੀ, ਜਿਹਦੀ ਮਰਜ਼ੀ ਕੰਪੇਨ 'ਚ ਕੋਈ ਫਿਰਦਾ ਰਹੇ, ਕੋਈ ਬੰਦਾ ਪਾਰਟੀ 'ਚ ਸ਼ਾਮਲ ਨਹੀਂ ਹੋ ਸਕਦਾ। ਤੇ ਰਾਜਕੁਮਾਰ ਚੱਬੇਵਾਲ ਜਿਹੜਾ, ਇਹਨੂੰ ਅੰਡਰ ਨੋ ਸਰਕਮਸਟੈਂਸਸ ਮੈਂ ਜ਼ੁਬਾਨ ਦੇ ਕੇ ਚੱਲਿਆ, ਇਹਨੂੰ ਅਸੀਂ ਪਾਰਟੀ ਵਿੱਚ ਸ਼ਾਮਲ ਕਰਾਂਗੇ। ਇਸ ਕਿਸਮ ਦੇ ਗੱਦਾਰਾਂ ਵਾਸਤੇ ਜਗ੍ਹਾ ਨਹੀਂ। ਭੁੱਲ ਭੁਲੇਖੇ ਹੁੰਦੇ ਪਾਰਟੀਆਂ 'ਚ, ਲੋੜ ਪੈਂਦੀ ਕਈ ਵਾਰ, ਬਟ ਜਿਸ ਆਦਮੀ ਨੇ ਇੱਥੋਂ ਤੱਕ ਨੁਕਸਾਨ ਕੀਤਾ, he will not come back into the party. ਇਹ ਮੈਂ ਤੁਹਾਨੂੰ ਆਪਣੀ ਜ਼ੁਬਾਨ ਦੇ ਕੇ ਜਾਣਾ। ਪਹਿਲੇ ਤੇ ਆਪਾਂ ਗੱਲ ਇੱਥੇ ਆ।
ਕੋਈ ਵੀ ਹੋਵੇ ਜਿਸ ਨੇ ਔਖੇ ਸਮੇਂ ਵਿੱਚ ਪਾਰਟੀ ਦੀ ਪਿੱਠ 'ਚ ਛੁਰਾ ਮਾਰਿਆ, ਉਸ ਨੂੰ ਮੇਰੀ ਮਰਜ਼ੀ ਤੋਂ ਬਿਨਾਂ ਪਾਰਟੀ 'ਚ ਸ਼ਾਮਿਲ ਨਹੀਂ ਕੀਤਾ ਜਾਵੇਗਾ। ਇਹ ਬਿਆਨ ਪ੍ਰਤਾਪ ਬਾਜਵਾ ਨੇ ਭਾਵੇਂ ਹੁਸ਼ਿਆਰਪੁਰ ਦੇ ਹਲਕਾ ਚੱਬੇਵਾਲ 'ਚ ਖੜ੍ਹ ਕੇ ਦਿੱਤਾ ਹੈ, ਪਰ ਇਸ ਦਾ ਸੇਕ ਕੋਹਾਂ ਦੂਰ ਗਿੱਦੜਬਾਹਾ ਦੇ ਗੋਲਡੀ ਤੱਕ ਜਾ ਪਹੁੰਚਿਆ ਹੈ। ਗੋਲਡੀ ਜੋ ਰਾਜਾ ਵੜਿੰਗ ਨਾਲ ਨੇੜਤਾ ਵਧਾਉਂਦਿਆਂ ਪਾਰਟੀ 'ਚ ਵਾਪਸੀ ਦੀ ਆਸ ਲਾਈ ਬੈਠਾ ਸੀ, ਪਰ ਮਿਲਿਆ ਕੀ ਪ੍ਰਤਾਪ ਬਾਜਵਾ ਤੋਂ ਕੋਰਾ ਜਵਾਬ।
ਅਸੀਂ ਭ੍ਰਿਸ਼ਟ ਲੋਕਾਂ ਨੂੰ ਨਹੀਂ ਬਿਲਕੁਲ ਨਾਲ ਰੱਖਣਾ।
ਅਸੀਂ ਜਿਹੜਾ ਪਰੰਪਰਾ ਕੰਮ ਹੈ ਕਿ ਬਾਪ ਦੀ ਜਗ੍ਹਾ ਮੁੰਡੇ ਨੂੰ ਟਿਕਟ, ਦੂਸਰਾ ਚੌਥੇ, ਅਸੀਂ ਸਾਰਾ ਕੰਮ ਬੰਦ ਕਰਾਂਗੇ। ਉਸੇ ਪਾਰਟੀ ਨੇ ਫਿਰ ਇਹਨੂੰ ਨਾਲ ਲੈ ਕੇ ਆਂਦਾ। ਉਹ ਜਿਹੜਾ ਕੋਈ 5-4 ਹਜ਼ਾਰ ਕੇਸ ਹੈ ਸੀ, ਉਹਨਾਂ ਦੇ ਸਾਰਿਆਂ ਨਾਲੋਂ ਪਹਿਲੇ ਇਹਨੇ ਸ਼ਰਤ ਰੱਖੀ ਕਿ ਜੇ ਹੁਣ ਮੈਨੂੰ ਤੁਸੀਂ ਮੇਰਾ ਧਰਮ ਤਬਦੀਲ ਕਰਵਾਉਣ ਹੀ ਲੱਗੇ ਹੋ ਤੇ ਉਹ ਜਿਹੜਾ 45 4600 ਬੈਨੀਫੀਸ਼ੀਅਰੀ ਸੀ ਲਾਭਪਾਤਰ, ਉਹਨਾਂ ਦੇ ਪੈਸੇ ਪਾ ਦਿਓ, ਨਹੀਂ ਤੇ ਕੰਮ ਫੇਰ ਮੇਰੇ ਤੇ ਅੱਗੇ ਚੱਲਦੇ ਰਹਿਣ। ਸੋ ਇਹ ਇਹਦੀ ਰਾਮ ਕਹਾਣੀ। ਹੁਣ ਮੈਂ ਆ ਜਾਵਾਂ ਜਿਹੜੀ ਗੱਲ ਰਾਣਾ ਗੁਰਜੀਤ ਸਿੰਘ ਜੀ ਨੇ ਕਹੀ। ਮੈਂ ਤੁਹਾਨੂੰ ਇਸ ਗੱਲ ਦਾ ਯਕੀਨ ਦਿਵਾਉਣਾ ਚਾਹੁੰਦਾ ਕੋਟ ਫਤੂਹੀ ਦੇ ਵਿੱਚ ਕਿ ਤੁਹਾਡਾ ਦਾਸ ਇੱਕ ਅਹਿਮ ਪੋਜੀਸ਼ਨ 'ਚ ਪਾਰਟੀ ਦੀ, ਦਾਸ ਦੀ ਮਰਜ਼ੀ ਤੋਂ ਬਿਨਾਂ ਜਿਹੜਾ ਮਰਜ਼ੀ ਜਿਹਦੀ ਮਰਜ਼ੀ ਕੰਪੇਨ 'ਚ ਕੋਈ ਫਿਰਦਾ ਰਹੇ, ਕੋਈ ਬੰਦਾ ਪਾਰਟੀ 'ਚ ਸ਼ਾਮਲ ਨਹੀਂ ਹੋ ਸਕਦਾ। ਤੇ ਰਾਜਕੁਮਾਰ ਚੱਬੇਵਾਲ ਜਿਹੜਾ, ਇਹਨੂੰ ਅੰਡਰ ਨੋ ਸਰਕਮਸਟੈਂਸਸ ਮੈਂ ਜ਼ੁਬਾਨ ਦੇ ਕੇ ਚੱਲਿਆ, ਇਹਨੂੰ ਅਸੀਂ ਪਾਰਟੀ ਵਿੱਚ ਸ਼ਾਮਲ ਕਰਾਂਗੇ। ਇਸ ਕਿਸਮ ਦੇ ਗੱਦਾਰਾਂ ਵਾਸਤੇ ਜਗ੍ਹਾ ਨਹੀਂ। ਭੁੱਲ ਭੁਲੇਖੇ ਹੁੰਦੇ ਪਾਰਟੀਆਂ 'ਚ, ਲੋੜ ਪੈਂਦੀ ਕਈ ਵਾਰ, ਬਟ ਜਿਸ ਆਦਮੀ ਨੇ ਇੱਥੋਂ ਤੱਕ ਨੁਕਸਾਨ ਕੀਤਾ, he will not come back into the party. ਇਹ ਮੈਂ ਤੁਹਾਨੂੰ ਆਪਣੀ ਜ਼ੁਬਾਨ ਦੇ ਕੇ ਜਾਂਦਾ। ਪਹਿਲੇ ਤੇ ਆਪਾਂ ਗੱਲ ਲਿਖਿਆ।
ਤਾਂ ਗੋਲਡੀ ਨੇ ਪਹਿਲਾਂ ਕਾਂਗਰਸ ਛੱਡੀ ਅਤੇ ਫਿਰ ਆਮ ਆਦਮੀ ਪਾਰਟੀ। ਪਹਿਲਾਂ ਆਪ 'ਚ ਜਾਣ ਦੀ ਜਦੋਜਹਿਦ ਅਤੇ ਹੁਣ ਕਾਂਗਰਸ 'ਚ ਜਾਣ ਦੀ। ਪਰ ਪੰਜਾਬੀ ਦੀ ਕਹਾਵਤ ਹੈ ਕਿ ਬਹੁਤੇ ਘਰਾਂ ਦਾ ਪ੍ਰਾਹੁਣਾ ਕਈ ਵਾਰ ਭੁੱਖਾ ਰਹਿ ਜਾਂਦਾ ਹੈ। ਸ਼ਾਇਦ ਗੋਲਡੀ ਨਾਲ ਕਿਧਰੇ ਇਹੋ ਜਿਹੀ ਨਾ ਹੋਵੇ ਜਾਂ ਫਿਰ ਗੋਲਡੀ ਦੀ ਮੌਜੂਦਗੀ ਕਿਧਰੇ ਬਾਜਵਾ ਅਤੇ ਰਾਜਾ ਵੜਿੰਗ ਵਿੱਚ ਵਿਗਾੜ ਦਾ ਕਾਰਨ ਨਾ ਬਣ ਜਾਵੇ, ਜੋ ਕਾਂਗਰਸ ਲਈ ਇਹਨਾਂ ਚੋਣਾਂ ਜਾਂ ਅਗਲੀਆਂ ਚੋਣਾਂ ਵਿੱਚ ਮਾਰੂ ਸਾਬਿਤ ਹੋਵੇ। Bureau report, Central Punjab TV.